ਸੂਤਰਾਂ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲੀਟਿਕ ਪੋਲੀਟੀਸ਼ੀਅਨ ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਦਾ ਆਮ ਆ ਵੈਰੀ ਕਲੀਅਰ ਪਰਸਨ ਮੈਂ ਆਪ ਇੱਥੋਂ ਪੜਿਆ ਹਾਂ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਕੀ ਤੁਸੀਂ ਸਟੂਡੈਂਟ ਨਾਲ ਪਹਿਲਾਂ ਉਹ ਓਕੇ ਅ ਇਟ ਪੋਸਿਬਲ ਟੂ ਹਿੰਦੀ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜਦੋਂ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਨਾ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀਆਂ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ ਸੋ ਦਿਸ ਇਜ਼ ਆ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ तकरीबन ਕਾਲਜਿਸ ਆ ਪੰਜਾਬ ਆਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of taking over of punjab university this is the starting point of mine secondly jehda badi clear hai ki saazish ho rahi hai to holy holy a convert chandigarh jehda rightfully right punjab da hai kalla state hai hindustan vich jida koi capital nahi hai ਐਸ ਪਰ ਲਾਅ ਐਸ ਪਰ ਸਿንስ ਇੰਡੀਪੈਂਡੈਂਸ ਜਿਹੜੀ ਨਵੀਂ ਸਟੇਟ ਨਿਕਲਦੀ ਹੈ ओरिजिनल ਸਟੇਟ ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਐ ਐਕਸੈਪਟ ਫॉर ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਐ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ਿਓ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ ਹੌਲੀ ਉਹ ਰੇਸ਼ਿਓ ਉਹ ਚੇਂਜ ਕਰ ਰਿਹਾ 7 ਦਿਨ ਪਹਿਲੇ ਹਫਤਾ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ 올 ਪੋਸਟਸ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ ఎవਰੀਥਿੰਗ ਵਿਚ ਸ਼੍ਰੋਮਣੀ ਅਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸੂਚਨਾਂ ਵੀ ਗੱਲ ਕੀਤੀ ਸੀ ਕਿ ਵੀ ਮੈਂ ਇਥੇ ਐਸ politick politician ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਦਾ ਆਮ ਆ ਬਰੀ ਕਲੀਅਰ ਪਰਸਨ ਮੈਂ ਆਪ ਇਥੋਂ ਪੜਿਆ ਚਾਰ ਸਾਲ ਇਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈ ਹੈਡ ਬਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ कि वी ऑल पार्टीज व्हाटएवर द एफिलिएशंस में मी नॉट टू मेक दिस इनटू पॉलिटिकल बट मेक इट एज अ पंजाब इशू एंड सारे इकट्ठे हो के एंड एज प्रेसिडेंट ऑफ अकाली दल मैं बड़ा क्लियर करना चाहना है किसी हालच किसी हालच वी विल नॉट अलाउ दिस वी विल नॉट अलाउ दिस एज एक मैं थाने पहली भी किया सी कि वी शुड ऑल लुक अबाउट पॉलिटिक्स ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਇਸ਼ੂਸ ਹੈਗੀਆਂ ਨਹੀਂ ਇਹ ਮੇਰੀ ਗੱਲ ਨੋ ਇਟਸ ਨੋਟ ਅ ਪੋਲਿਟਿਕਲ ਦਿਸ ਯਾ ਇੱਕ ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਰਸਟ ਸਟੈਪ ਹੈ ਪਹਿਲੇ ਤੁਹਾਡੇ ਡਰਾਈਂਗ ਰੂਮ ਤੇ ਅਟੈਕ ਕਬਜ਼ਾ ਕਰ ਗਏ ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫॉर us ਐਂਡ ਆਈ ਐਮ ਵਿਦ ਦ ਸਟੂਡੈਂਟਸ ਐਂਡ ਐਸ ਪੀਪਲ ਆਫ ਪੰਜਾਬ ਮੈਂ ਇਰੈਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ we should stick under one platform and convey the message as if you convey it together it's a very strong message that irrespective of whatever affiliations are assi is university nu kise halch ni jaan dewange this is punjab ਪੰਜਾਬ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਵਾਰ ਪੂਰਾ ਕਰ ਦਿੱਤੀ। ਛੋਟੀ ਸਰਕਾਰ ਵੇਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ ਉਹ ਕਰਜ਼ਾ ਛੋਟੀ ਸਰਕਾਰ ਵੇਲੇ ਮਾਫ ਕਿਉਂ ਨਹੀਂ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀ ਮੈਂ ਉਹਦੇ ਮਨ ਤੋਂ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦਣਾ। ਆਹ ਦੇਖੋ ਕੁੱਝ ਪੂਰਾ ਕਰ ਲਾਂ ਮੈਂ। ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਫੀਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਐਨੀ ਉਹ ਕਹ ਲਈਏ ਵੀ ਸਫੀਜੈਂਟ ਹੈਗੀ ਐ ਇਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੁੱਝਾ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇਨੀ ਕੈਪेबल ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਤੁਸੀਂ ਇਹਨੇ ਕੈਪेबल ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋਗੇ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ੂਡ ਨਾਟ ਮੇਕ ਥਿਸ ਅ ਪੋਲਿਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਵੀ ਦਿਸ ਇਜ਼ ਆਰ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਂਟ ਟੂ ਗੈਟ ਇਨ ਟੂ ਇਟ ਆਈ ਏਮ ਵੈਰੀ ਕਲੀਅਰ ਐਂਡ ਮੇਰੀ ਕਲੈਰਿਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਈ ਏਮ ਨਾਟ ਫਾਈਟਿੰਗ ਦਿਸ ਬੈਟਲ ਆਈ ਏਮ ਨਾਟ ਹੇਅਰ ਐਜ਼ ਫॉर ਪੋਲਿਟਿਕਸ ਮੈਂ ਤਾਂ ਹੀ ਉਹ ਕਿਹਾ ਸੀ ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਜੀ ਇਰੈਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆ ਡੋంట్ ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ ਸੋ ਮੇਰਾ ਬੜਾ ਕਲੀਅਰ ਹੈ ਮਨੀ ਇਜ਼ ਨੋਟ ਦਾ ਕ੍ਰਾਈਟੇਰੀਆ ਫਾਰ ਅ ਸਟੇਟ ਹੁਣ ਜੇ दे आर वेरियस मेथड ऑफ जनरेशन ऑफ मनी जिम्मे आई एड से पंजाब पावर सप्लस यू डोंट नीड मनी टूडे देर अदर वेज सो फॉर एस कई चीजा होंगे सिंबल ऑफ द स्टेट दिस इज सिंबल ऑफ द स्टेट पंजाब यूनिवर्सिटी यू कैनॉट लेट इट गो जस्ट फॉर टू हंड्रेड करोड़ थ्री हंड्रेड करोड़ आउट ऑफ एक लाख करोड़ बजट सो आई एम वेरी क्लियर की I am ready to take over the responsibility. In our party, a commitment that whatever is required, I will this thing. attachment, I have four of my life. I have studied here, and I personally feel that all of us should get together and I request everybody come under one platform with one mission: that up Punjab. ਇਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਝ ਮਰਜ਼ੀ ਹੋ ਜੇ ਵਾਟਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਨ ਆਈ ਸ਼ੋਰ एवरीवन ਬਡੀ ਥੈਟ ਅੱਗੇ ਹੋ ਕੇ ਤੂੰ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮਿਸ਼ਨ ਇਜ਼ ਹੈ ਅਕਾਲੀ ਦਲਤੀ ਅਗਲੀ ਰਣਨੀਤੀ ਕੀ ਰਹੂ ਮੈਂ ਹੁਣੀ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਟੂ ਕਨਵੇ ਹਿਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਵਾ ਪ੍ਰਾਈਮ ਵਿਸਪਰੈਸਿਡੈਂਟ ਕੋਲੇ ਮੈਂ ਟਾਈਮ ਲੈ ਰਿਹਾ ਜੇ ਹਫਤੇ 10 ਦੇ ਵਿੱਚ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ði ਨੈਕਸਟ ਥੈਂਕ ਯੂ ਬੋਲੋ